Good morning to all of you. ਇਹਦਾ ਮਤਲਬ ਤੁਹਾਨੂੰ ਪੰਜਾਬੀ ਨਹੀਂ ਆਉਂਦੀ। ਮਤਲਬ ਪੰਜਾਬੀ ਸਮਝਦੇ ਆ ਸਾਰੇ? ਜਿਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਹੱਥ ਖੜਾ ਕਰਿਓ ਯਾਰ। ਥੋੜੇ ਜਿਹੇ ਬੱਚੇ ਹੈਗੇ ਆ। ਕੋਈ ਨਹੀਂ ਖੜੇ, don't hesitate. ਜਿਹਨਾਂ ਨੂੰ ਨਹੀਂ ਆਉਂਦੀ, ਹੱਥ ਖੜਾ ਕਰ ਦਿਓ। ਥੋੜੇ ਜਿਹੇ ਹੈਗੇ ਬੱਚੇ। You are from Punjab? ਜਿਹੜੇ ਪੰਜਾਬ ਤੋਂ ਆ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਦੋਨੋਂ ਹੱਥ ਖੜਾ ਕਰੋ। ਹੁਣ ਕਿਸੇ ਨੇ ਨਹੀਂ ਕੀਤਾ ਜੀ। ਸੋ ਅੱਜ ਵਰਲਡ ਏਡਸ ਡੇ। ਇਹ ਡੇ ਕੋਈ ਵੀ ਜਦੋਂ ਆਪਾਂ ਡੇ ਕਹਿੰਦੇ ਆ, ਉਹਦਾ ਮਕਸਦ ਇਹ ਹੁੰਦਾ ਕਿ ਆਪਾਂ ਉਸ ਇਸ਼ੂ ਬਾਰੇ, ਉਸ ਬਿਮਾਰੀ ਵਾਸਤੇ ਵਿਚਾਰ ਵਟਾਂਦਰਾ ਕਰੀਏ ਤੇ ਉਹਦੇ ਵਿੱਚ stake holders, government is one, ਜਿਹਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ, ਔਰ ਸਾਡੇ ਉਹਦੇ ਚ ਇੱਕ ਬਹੁਤ ਵੱਡਾ ਸਟਰਕਚਰ ਹੁੰਦਾ ਹੈ। ਜਿਸ ਤਰ੍ਹਾਂ ਤੁਹਾਡਾ ਯੂਨੀਵਰਸਿਟੀ ਦਾ ਸਾਡੇ ਨਾਲ ਅ, ਗੁਰਵਿੰਦਰ ਸਿੰਘ ਬਾਰਾ ਜੀ ਹੈ, ਸਾਡੇ ਘਨਸ਼ਾਮ ਥੋਰੀ ਜੀ I A S, he is the mission director for this Punjab State AIDS Control Society, ਔਰ ਇਹਦੇ ਨਾਲ ਨਾਲ ਤੁਹਾਡੇ ਸੰਜੇ ਜੀ ਹੈ ਜਿਹੜੇ ਵਾਈਸ ਚਾਂਸਲਰ ਹੈ, ਔਰ ਸਾਡੇ ਵੱਲ ਵਿਸ਼ਾਲ ਗਰਗ ਜੀ, ਪਵਨ ਰੇਖਾ ਰੇਖਾ ਬੇਰੀ ਜੀ, ਬਹੁਤ ਵੱਡਾ ਸਾਡਾ ਡਾਕਟਰ ਸੁਰਭੀ, ਆਪਣੇ ਸੁਰਭੀ ਜੀ ਤੋਂ ਆਈ ਨਹੀਂ ਮੇਰੇ ਖਿਆਲ ਨਾਲ ਜੀ ਮੋਹਾਲੀ ਸੇ, she is the C J M. Doctor Sunita ji हैं, डॉक्टर सुखविंदर कौर हैं, डॉक्टर हरप्रीत हैं, डॉक्टर मीनू हैं और हमारे दो सिविल सर्जन हैं ਮੋਗਾ ਐਂਡ ਹੁਸ਼ਿਆਰਪੁਰ। ਇਹਦੇ ਨਾਲ ਨਾਲ ਯੂਨੀਵਰਸਿਟੀ ਦੀ ਸਾਰੀ ਫੈਕਲਟੀ ਹੈ ਔਰ ਸਭ ਤੋਂ ਜ਼ਿਆਦਾ ਜ਼ਰੂਰੀ ਸਾਡੀ ਜੈਨ ਜੀ। ਉਹਦੇ ਚ I see lot of white coat, so I understand ਕਿ ਤੁਸੀਂ ਜ਼ਿਆਦਾ, you don't have a medical college, so most of you are paramedics, right? Nursing and ਦੂਸਰੇ ਸਟੂਡੈਂਟਸ ਹੋ ਜ਼ਿਆਦਾ ਜੀ, ਉਹੀ ਹੈ ਨਾ ਜੀ? ਹੈਲਥ ਕੇਅਰ ਪ੍ਰੋਫੈਸ਼ਨਲ ਸਾਰੇ ਹੈਗੇ ਆ ਤੇ ਜਿਹੜੇ ਹੈਲਥ ਕੇਅਰ ਪ੍ਰੋਫੈਸ਼ਨਲ ਹੈ, they should be well informed about all these issues. So any one of you, what is the principal mode of spread of H I V AIDS in Punjab? Any anybody? ਥੋੜਾ ਛੋਟੇ ਵਾਲਾ ਮਾਈਕ ਦੇ ਦਿਓ ਜੀ ਉਹਨਾਂ ਨੂੰ ਵਾਲਾ। ਐਨੀਬੋਡੀ? ਸਭ ਤੋਂ ਜ਼ਿਆਦਾ ਕਿਹਦੇ ਨਾਲ ਹੁੰਦੀ ਹੈ? ਤੁਹਾਨੂੰ ਚਾਰ ਦੱਸਿਆ ਜੀ ਘਨਸ਼ਾਮ ਥੋਰੀ ਜੀ ਨੇ। ਕੋਈ ਦੱਸੇਗਾ ਜੀ, ਕੋਈ ਬੱਚਾ? Nobody is confident. That's not a good sign. Everybody should be able to tell. ਤੁਸੀਂ ਕਿਸੇ ਨੂੰ ਵੀ ਮਾਈਕ ਫੜਾ ਦਿਓ ਜੀ। ਸਭ ਤੋਂ ਜ਼ਿਆਦਾ ਕਾਮਨ ਕਿਹੜਾ ਹੈ, ਦੋ ਨੰਬਰ ਤੇ ਕਿਹੜਾ, ਤਿੰਨ ਤੇ ਕਿਹੜਾ, ਚਾਰ ਤੇ ਕਿਹੜਾ, like that. How many of you read newspaper every day? ਹੱਥ ਖੜਾ ਕਰਿਓ ਜਿਹੜੇ ਰੋਜ਼ ਕੋਈ ਨਾ ਕੋਈ ਅਖਬਾਰ ਪੜ੍ਹਦੇ ਆ ਜੀ। ਅਖਬਾਰ ਨਹੀਂ ਪੜ੍ਹਦੇ? ਅੱਛਾ ਜੀ।
ਹਾਂ ਹਾਂ, ਦਿਓ ਜੀ, ਉਹਨਾਂ ਨੂੰ ਮਾਈਕ ਦਿਓ। ਕੋਈ ਨਹੀਂ ਬੇਟਾ, if you are wrong, doesn't matter. ਜੇ ਤੁਸੀਂ ਇੱਥੇ ਗਲਤੀ ਕਰੋਗੇ, ਕੋਈ ਹਰਜ ਨਹੀਂ ਹੈ, but if you don't do small mistakes, then you do big mistakes. ਹਾਂਜੀ ਹਾਂਜੀ
Unprotected sex is the main cause, and secondly, sharing of infected needles is another main cause of H I V.
ਜੀ ਜੀ Okay. That's very that's very true at the national level. That's very true at the international level. But I am very sorry and disturbed to say ਕਿ punjab ਦੇ ਵਿੱਚ ਜਿਹੜਾ ਪ੍ਰਿੰਸੀਪਲ ਮੋਡ ਆਫ ਸਪਰੈਡ ਹੈ, that is sharing of needles. ਠੀਕ ਹੈ ਜੀ, ਜਿਹੜਾ ਇੱਕ ਨੰਬਰ ਤੇ ਆ ਗਿਆ, ਉਹਨੇ ਜਿਹੜਾ ਅਨਪ੍ਰੋਟੈਕਟਡ ਸੈਕਸ ਨੂੰ ਦੂਜੇ ਨੰਬਰ ਤੇ ਛੱਡਤਾ। ਇੱਕ ਤਾਂ ਬੱਚਿਓ, ਤੁਸੀਂ ਸਾਰਿਆਂ ਨੇ ਘੱਟੋ ਘੱਟ ਵੀ ਆਈ ਵੁੱਡ ਸੇ ਕਿ ਇੱਕ ਇੰਗਲਿਸ਼ ਡੇਲੀ, ਇੱਕ ਹਿੰਦੀ ਔਰ ਇੱਕ ਪੰਜਾਬੀ, ਤਿੰਨ ਅਖਬਾਰਾਂ ਜ਼ਰੂਰ ਆਪਣੇ ਅਵੇਲੇਬਲ ਹੁੰਦੀਆਂ ਜੀ ਕਾਲਜ ਹੋਸਟਲ ਚ ਅਵੇਲੇਬਲ ਕਰਾਓ। You must read the newspapers. How many uh, of you check the air quality index? How many of you are aware ਕਿ what is the air quality index of your city? ਕਿੰਨਾ ਕੁ ਨੂੰ ਪਤਾ ਹੈਗਾ ਜੀ ਇਹ? ਨਹੀਂ ਪਤਾ? So the air you are breathing, the water you drink, the food you consume, you should be aware. ਤੁਹਾਡੀ ਜਿਹੜੀ ਹੈਲਥ ਹੈ, ਉਹ ਅਹ, ਇਹਨਾਂ ਤੇ ਡਿਪੈਂਡ ਕਰਦੀ ਹੈ। ਪਲੱਸ your ਤੁਸੀਂ ਕੋਈ ਫਿਜ਼ੀਕਲ ਐਕਟੀਵਿਟੀ ਕਰਦੇ ਹੋ, ਸਪੋਰਟਸ ਖੇਡਦੇ ਹੋ ਕਿ ਨਹੀਂ ਕਰਦੇ ਹੋ, ਸਟ੍ਰੈਸ ਕਿੰਨਾ ਕਰਦੇ ਹੋ। ਸੋ ਆਹਾਰ ਤੇ ਵਿਹਾਰ, ਇਹ ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ। ਇੱਕ ਨਾ ਵੀਸੀ ਸਾਹਿਬ, ਅਹ, ਤੁਸੀਂ you make it a point ਕਿ ਜਿਹੜੇ ਜਿਹੜੇ ਬੱਚ- ਬੱਚਿਆਂ ਨੇ ਵਾਈਟ ਕੋਟ ਪਾਏ ਆ ਨਾ ਜੀ, before they complete their graduation, they should all learn advanced life support, A L S. ਠੀਕ ਹੈ ਜੀ। There you see, a lot of uh, youngsters are suffering from heart attack, sudden cardiac arrest. ਦੇਖਿਆ ਤੁਸੀਂ, ਇੱਕ ਕੁੜੀ ਮਰੀ ਸੀ ਜਿਹੜੀ ਡਾਂਸਿੰਗ ਗਰਲ ਸੀ, ਉਹਦਾ ਪਤਾ ਤੁਹਾਨੂੰ ਜੀ? Sudden cardiac death and she died. ਬੰਦਾ ਕ੍ਰਿਕਟ ਖੇਡ ਰਿਹਾ, died on the ground. Comedian, sudden cardiac death. ਕੀ ਹੋ ਰਿਹਾ ਹਾਰਟ ਨੂੰ ਆਪਣੇ ਨੂੰ? What is wrong? Something is wrong in your diet, in your lifestyle, stress. So ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, so we are making it a point ਕਿ ਸਾਡੇ ਕੋਲੇ we have about two million students ਜਿਹੜੇ ਕਾਲਜ ਜਾਂ ਹਾਇਰ ਹਾਇਰ ਸਕੂਲ ਜਾਂ ਹਾਇਰ ਸੈਕੰਡਰੀ ਸਕੂਲ ਚ ਹੈਗੇ ਆ। ਮੈਂ ਪ੍ਰਾਇਮਰੀ ਵਾਲਿਆਂ ਨੂੰ ਛੱਡ ਰਿਹਾ, then it becomes three million. So if you have two million students ਜਿਨ੍ਹਾਂ ਨੂੰ ਇਹ ਪਤਾ ਹੈ ਕਿ ਐਚ ਆਈ ਵੀ, ਏਡਸ, ਹੈਪੇਟਾਈਟਸ ਕਿੱਦਾਂ ਸਪਰੈਡ ਕਰਦੇ ਆ, what are non communicable diseases, what are vector borne diseases, what is first aid, what are life skills. ਤੇ ਜੇ ਅਸੀਂ ਇਹ ਵਾਲੀਆਂ ਗੱਲਾਂ, ਜਿਹੜਾ ਕੋਈ ਵੀ ਗ੍ਰੈਜੂਏਸ਼ਨ ਕਰਦਾ, any other graduate, they should know basic life support, cardiac resuscitation ਉਹਨਾਂ ਨੂੰ ਵੀ ਆਉਣੀ ਚਾਹੀਦੀ ਹੈ, they should know intubation. ਤੇ ਇਹਦੇ ਵਾਸਤੇ ਜਿਹੜੀ punjab ਸਰਕਾਰ ਹੈ, so we are going to start a open classroom for doctors, medical students and for uh, other medical professional. Uh, you can all join that. So ਅਸੀਂ ਉਹਦੇ ਚ process, ਮਤਲਬ we are in the process of finalizing that. ਜਿਹੜਾ now coming back to H I V AIDS, ਇਹਦੇ ਵਿੱਚ ਇਸ਼ੂਜ਼ ਇਹ ਹੈਗੇ ਆ ਕਿ ਕੁਝ ਕੰਟਰੀਜ਼ ਨੇ, particularly United States, which was the biggest lender, so they have stopped funding uh, all uh, ਜਿੰਨੇ ਵੀ W H O ਦੇ ਪ੍ਰੋਜੈਕਟ ਸੀਗੇ ਜਾਂ U N ਦੇ ਪ੍ਰੋਜੈਕਟ ਸੀਗੇ, ਉਹਨਾਂ ਨੇ ਫੰਡਿੰਗ ਯੂਨੀਲੇਟਰਲੀ ਬੰਦ ਕਰਤੀ ਹੈ। Even environment. Have you heard about COP thirty, Conference of Parties thirty? ਸੁਣੀ ਹੈ ਕਿਸੇ ਵੀ ਸਟੂਡੈਂਟ ਨੇ? ਨਹੀਂ ਸੁਣੀ ਹੈ ਬੇਟਾ? It's not a good omen. This is Conference of Party, it's a U N initiative ਜਿਹਦੇ ਵਿੱਚ ਰੀਸੈਂਟਲੀ ਬ੍ਰਾਜ਼ੀਲ 'ਚ ਹੋਈ ਸੀ ਇਹ, ਠੀਕ ਹੈ। ਅਹ ਉਹਦੇ ਵਿੱਚ ਸਾਰੇ ਦੁਨੀਆ ਦੀ ਦੇਖੋ ਕਾਨਫਰੰਸ ਹੋ ਗਈ ਆ। If the medical students are not aware, I am not sure if the whole the faculty is aware. I'm, I, I, I'm, I think even the faculty is not aware. I won't ask them. So ਸਾਡੇ ਮੈਂ ਡਾਕਟਰਸ ਦੀ ਮੀਟਿੰਗ ਤੇ ਗਿਆ ਸੀਗਾ, Indian Medical Association, they were not aware, ਮਤਲਬ ਇਹ ਕਿੱਥੇ ਹੋ ਰਹੀ ਹੈ, ਕੀ ਇਹਦਾ ਮਕਸਦ ਹੈ। How many people COVID kill? Maybe half a million. How many people polluted air kills every year? More than three million, um, one and a half million, three times more. So people are not bothered about it. If the students are not aware, the policies depends on this, there is something called public pressure or the public response or your expectation. So well-informed citizen, it's very important for H I V AIDS. If people are aware, this is a disease ਜਿਹਦੀ ਟ੍ਰੀਟਮੈਂਟ ਅਵੇਲੇਬਲ ਹੈ ਔਰ there is another problem ਜਿਹੜੀ ਕਿ ਇਹਦੀ ਸਿਸਟਰ ਪ੍ਰੋਬਲਮ ਹੈ, ਦੋਨਾਂ ਦਾ ਆਪਸ ਬਹੁਤ ਗਹਿਰਾ ਸੰਬੰਧ ਹੈ, that is uh, injecting drug users. ਕੀ ਹੋ ਗਿਆ ਵੀ? Are you okay? ਅੱਛਾ ਅੱਛਾ। Sometimes you are, you see, you are thinking something and you, particularly when you are uh, coming down on stairs, so it happens. Are you okay? Okay. So ਇਹਦੇ ਨਾਲ ਅਹ, ਜਿਹੜਾ ਹੈਗਾ ਸਪੈਸ਼ਲੀ ਡਰੱਗਸ ਦਾ ਵੀ ਸੇਮ ਹੈਗਾ। So the biggest problem is stigma attached with this. ਜਿਹਨੂੰ ਹੋ ਜਾਂਦਾ, ਕਿਸੇ ਨੂੰ ਦੱਸਦਾ ਨਹੀਂ ਹੈ ਉਹ, ਔਰ ਫਿਰ ਉਹਦੀ ਫੈਮਿਲੀ ਵੀ ਉਹਨੂੰ ਦੱਸਦੀ ਨਹੀਂ ਹੈ ਕਿਸੇ ਨੂੰ, and then you land into a bigger problem ਕਿ ਤੁਸੀਂ ਅਹ, ਉਹਦੀ ਸ਼ਾਦੀ ਕਰ ਦਿੰਦੇ ਹੋ, ਇੱਕ ਹੋਰ ਜ਼ਿੰਦਗੀ ਗਈ ਨਾਲ, ਤੇ ਉਸ ਤੋਂ ਬਾਅਦ ਡਿਸਕਵਰ ਹੁੰਦਾ, ਫਿਰ ਮੈਰਾਈਟਲ ਡਿਸਕੋਰਡ ਹੁੰਦੇ ਆ ਕਿ ਮੇਰੀ ਜ਼ਿੰਦਗੀ ਬਰਬਾਦ ਕਰਤੀ, ਮੈਨੂੰ ਦੱਸਿਆ ਨਹੀਂ ਹੈ। ਐਂਡ I think ਜਦੋਂ ਕੁੰਡਲੀ ਮਿਲਾਉਂਦੇ ਆ, so it's very important that ਜਿਹੜੇ ਯੰਗਸਟਰਸ ਆ, ਉਦੋਂ ਇਹ ਵੀ ਦੇਖ ਲੈਣਾ ਚਾਹੀਦਾ ਕਿ ਐਚ I we, hepatitis B ਦੋਨੋਂ ਦੋਨੋਂ ਨੂੰ ਕਰਾਉਣਾ ਚਾਹੀਦਾ, ਦੋਨੋਂ ਨੂੰ ਕਰਾਉਣਾ ਚਾਹੀਦਾ। ਔਰ and it's your responsibility, your right is ਜਿਹੜਾ ਤੁਹਾਡੀ ਰਾਈਟ ਬੇਸਡ ਅਪਰੋਚ ਵੀ ਹੈ। Your health is your right. It's the responsibility of the government. Government is doing its own bit. ਸਰਕਾਰ ਕਰ ਰਹੀ ਹੈ। ਅਸੀਂ ਤੇ ਮਹੱਲਾ ਕਲੀਨਿਕ ਬਣਾਤੇ ਜਿੱਥੇ ਹਰ ਰੋਜ਼ ਸੱਤਰ ਪਚੱਤਰ ਹਜ਼ਾਰ ਲੋਕ ਦਵਾਈ ਲੈਂਦੇ ਆ। About seventy-five thousand people, they get medicines for uh, diseases like hypertension, diabetes, uh, chest diseases and all that, fever, et cetera. And for the common diseases, then we have uh, uh, universal availability of uh, essential drugs in our secondary care, that is district hospital, sub-division and C H Cs.
And tertiary care we are running in hub and spoke. So we are going to start these special courses, and uh, especially for paramedics, we are going to start uh, these special courses in geriatric care, uh, in uh, palliative care, uh, critical care, so that ਜਿਹੜੇ ਸਾਡੇ ਪੈਰਾਮੈਡਿਕਸ ਹੋਣ, ਉਹਨਾਂ ਦੀ ਗਲੋਬਲ ਡਿਮਾਂਡ ਹੋਣੀ ਚਾਹੀਦੀ ਹੈ। ਸਾਡੇ ਬੱਚਿਆਂ ਨੂੰ ਚੋਰੀ ਛਿਪੇ ਡੰਕੀ ਰੂਟ ਤੋਂ ਜਾਣ ਦੀ ਲੋੜ ਨਹੀਂ ਹੋਣੀ ਚਾਹੀਦੀ। They should be so well trained. That is the aim ਕਿ ਸਾਡੇ ਬੱਚੇ ਚੌੜੇ ਹੋ ਕੇ, ਸੀਨਾ ਚੌੜਾ ਕਰਕੇ ਜਾਣ, ਉਹਨਾਂ ਨੂੰ ਇੱਥੋਂ ਹੀ ਕੈਂਪਸ ਪਲੇਸਮੈਂਟਸ ਹੋਣਗੀਆਂ ਉਹਨਾਂ ਦੀਆਂ। ਸੋ ਯੂਨੀਵਰਸਿਟੀਜ਼ ਮਤਲਬ they are they are partnering with us and we should be partners in that, giving the uh, state of the art education. H I V AIDS ਦੇ ਵਿੱਚ ਜਿਹੜਾ ਮੈਂ ਫਿਗਰ ਦਿੱਤੀ ਸੀ, that's about the uh, cases which we get almost every year, but people living with H I V AIDS, that's about uh, sixty-eight thousand. Those who already, you see, once a person is affected with H I V, then uh, he or she is going to live for a long time, or if if that person takes treatment, then it, they can live nearly normal life, not a normal life, but a nearly normal life. So it affects you for rest of your life, it stays with you for rest of your life, so it's better avoided and it is avoidable. So ਇਸ ਤੋਂ ਬਚਿਆ ਜਾ ਸਕਦਾ। So if you are aware that how it spreads, and you can help others. My purpose of coming is uh, here is not, I'm I'm sure that you know it, how it spreads, and uh, ਤੁਹਾਡੇ ਕੋਲੇ ਸਾਰਾ ਸੋਸ਼ਲ ਮੀਡੀਆ ਜਿੰਨਾ ਤੁਹਾਡੇ ਕੋਲੇ ਅਹ, ਤੁਸੀਂ ਸਾਰੇ ਯੂਜ਼ ਕਰਦੇ ਹੋ ਇਹਨੂੰ, ਅਹ, ਉਹਦੇ ਨਾਲ ਤੁਹਾਡੇ ਕੋਲ ਅਵੇਅਰਨੈਸ ਦੇ ਟੂਲਸ ਵੀ ਹੈ। It's a double edged weapon. ਇਹ ਮਿਸ ਇਨਫੋਰਮੇਸ਼ਨ ਵੀ ਬਹੁਤ ਜਲਦੀ ਸਪਰੈਡ ਕਰਦਾ ਔਰ ਅਥਾਰਟੇਟਿਵ ਇਨਫੋਰਮੇਸ਼ਨ ਜਿਹੜੀ ਹੈਗੀ ਆ, ਉਹ ਤੁਹਾਨੂੰ ਲੱਭਣੀ ਪੈਂਦੀ ਆ। You have to search for it ਕਿ ਇਹਦੇ ਜਿਹੜੀ ਇਨਫੋਰਮੇਸ਼ਨ ਹੈਗੀ ਆ, ਮਤਲਬ ਉਹ ਸੋਸ਼ਲ ਮੀਡੀਆ ਭਰਿਆ ਪਿਆ ਇਨਫੋਰਮੇਸ਼ਨ ਨਾਲ। There is too much information and you have to search for really what is authentic. ਉਹਦੀਆਂ ਤੁਹਾਨੂੰ ਦੇਖਣਾ ਪਏਗਾ ਕਿ ਤੁਹਾਡੀਆਂ ਜਿਹੜੀਆਂ ਆਥੈਂਟਿਕ ਵੈਬਸਾਈਟਸ ਹੈਗੀਆਂ ਜਾਂ ਜਿਹੜੇ ਉਹਦੇ ਆਥੈਂਟਿਕ ਇਨਫੋਰਮੇਸ਼ਨ ਹੈ। With experience you learn that. So ਇਹ ਅ, ਬਹੁਤ ਜ਼ਰੂਰੀ ਆ। ਤੇ ਤੁਸੀਂ ਜਿਹੜੇ, you are the privileged one, ਦਸ ਪਰਸੈਂਟ ਬੱਚੇ ਹੋਣਗੇ ਜਿਹੜੇ ਯੂਨੀਵਰਸਿਟੀ ਜਾਂਦੇ ਹੋਣਗੇ, ਇੰਨੇ ਕੀ ਹੋਣੇ ਆ ਜੀ, ਠੀਕ ਆ। ਜਿਹੜੇ ਨੱਬੇ ਪਰਸੈਂਟ ਹੈ, they need your help, ਠੀਕ ਹੈ ਜੀ। They are fighting, you see this stigma. ਉਹ ਆਪਣੇ ਵਹਿਮਾਂ ਭਰਮਾਂ ਦੇ ਵਿੱਚ ਵੀ ਹੈ। ਬਹੁਤ ਸਾਰੇ ਲੋਕ ਆ ਜਿਹੜੇ ਉਹ ਬਾਬੇ ਤੋਂ ਫਾਂਡਾ ਕਰਾਉਣ ਚਲੇ ਜਾਂਦੇ ਆ ਜਾਂ ਹੋਰ ਕਰੀ ਜਾਂਦੇ ਆ। ਔਰ ਅਨਫੋਰਚੂਨੇਟਲੀ ਜਿਹੜੀ ਆਪਣੇ ਕੰਟਰੀ ਦੇ ਵਿੱਚ ਵੀ ਜਿਹੜਾ ਪ੍ਰੈਜ਼ੈਂਟ ਟ੍ਰੈਂਡ ਹੈਗਾ ਨਾ ਜੀ, ਉਹ ਥੋੜਾ ਜਿਹਾ ਅਹ, ਮਤਲਬ ਪਿਛਾਂਹ ਨੂੰ ਜਾਣ ਵਾਲਾ। It's not scientific temperament, it's about superstition more. ਮਤਲਬ ਆਪਾਂ ਥੋੜਾ ਜਿਹਾ ਉਧਰ ਨੂੰ ਜਾ ਰਹੇ ਹਾਂ। ਸਾਰਾ ਜਿਹੜਾ ਹੈਗਾ ਇਹ ਉਹਨੂੰ ਵੀ ਥੋੜਾ ਜਿਹਾ ਆਪਾਂ ਨੂੰ ਵਾਚ ਕਰਨ ਦੀ ਲੋੜ ਹੈ। ਐਂਡ ਇਹਦੇ ਨਾਲ ਨਾਲ ਜਿਹੜਾ ਹੈਗਾ ਤੁਹਾਡਾ ਜਿਹੜਾ ਰੋਲ ਹੈ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਤੁ- ਤੁਹਾਡੀ ਪਹਿਲੀ ਜ਼ਿੰਮੇਵਾਰੀ ਹੈ ਕਿ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ with information, with knowledge. You can talk to your teachers. It's very important ਕਿ ਜਿਹੜੇ ਸਟੂਡੈਂਟਸ ਦੇ ਗਰੁੱਪਸ ਆਪਸ ਵਿੱਚ ਡਿਸਕਸ਼ਨ ਕਰਨ। Then ਤੁਸੀਂ ਅਹ, ਜਿਵੇਂ ਅੱਜ ਮੈਨੂੰ ਇੱਥੇ ਕਿ ਪਤਾ ਲੱਗਿਆ, ਗੁਰਵਿੰਦਰ ਬਾਰਾ ਜੀ is from a village very close to mine. ਮੈਂ ਵੀ ਇੱਕ ਪਿੰਡ 'ਚ ਪੈਦਾ ਹੋਇਆ ਸੀ। ਮੇਰਾ ਖਿਆਲ ਸਾਡੀ ਦੋਨਾਂ ਦਾ ਟ੍ਰੈਜੈਕਟਰੀ ਸੇਮ ਹੀ ਹੈਗੀ ਆ। ਅਹ, ਮੈਂ ਤਾਂ ਪਿੰਡ ਵਿੱਚ ਜੰਮਿਆ, ਉੱਥੇ ਬਿਜਲੀ ਵੀ ਨਹੀਂ ਹੁੰਦੀ ਸੀ ਉਦੋਂ। ਤੁਹਾਡੇ ਹੁੰਦੀ ਸੀ ਜੀ?
ਤੁਹਾਡੇ ਪਿੰਡ ਜਦੋਂ ਤੁਸੀਂ ਜੰਮਿਆ, ਤੁਸੀਂ ਤਾਂ ਬ- ਮੇਰੇ ਤੋਂ ਛੋਟੇ ਹੋ ਕਾਫੀ, ਤੇ ਪਿੰਡ 'ਚ ਬਿਜਲੀ ਨਹੀਂ ਹੁੰਦੀ ਸੀ, ਸੜਕ ਵੀ ਨਹੀਂ ਹੁੰਦੀ ਸੀ ਔਰ ਕੋਈ ਬੱਸ ਵੀ ਨਹੀਂ ਜਾਂਦੀ ਹੁੰਦੀ ਸੀ। ਤੇ ਉਦੋਂ ਅਹ, ਮੈਂ ਕੈਰੋਸਿਨ ਲੈਂਪ ਨਾਲ ਪੜ੍ਹਿਆ, ਖੂਹ ਦਾ ਪਾਣੀ ਪੀਤਾ। ਉਦੋਂ ਹੈਂਡ ਪੰਪਸ ਵੀ ਉਸ ਤੋਂ ਬਾਅਦ ਆਏ ਆ। It was, I'm talking about, so ਉਹਦੇ ਨਾਲ ਅਹ, ਉਹਦੇ ਬਾਵਜੂਦ ਵੀ ਮਨ 'ਚ ਸੀਗਾ, ਅਹ, ਲੇਕਿਨ ਆਈ ਡਿਸਕਵਰ ਟੂ ਥਿੰਗਸ ਕਿ ਤੁਸੀਂ ਅਹ, ਜਿਹੜਾ ਤੁਹਾਡਾ ਪ੍ਰੋਫੈਸ਼ਨ ਹੈ, ਮੇਰੇ ਟੀਚਰ ਕਹਿੰਦੇ ਹੁੰਦੇ ਸੀ, "Medical, this is not a profession, it's a passion. So if your profession is not your passion, ਤਾਂ ਬੈਟਰ ਹੈ ਹੁਣੀ ਚੇਂਜ ਕਰ ਲਓ ਉਹਨੂੰ, it should be your passion." ਤੇ ਬਾਕੀ ਸਾਰੀ ਜ਼ਿੰਦਗੀ ਚ chase work, not money. If you chase work, money will chase you, ਸ਼ੋਹਰਤ will chase you. ਦੇਖ ਲਓ, ਇਹ ਅਹ, ਅਹ, ਤਿੰਨ ਯੂਨੀਵਰਸਿਟੀਆਂ ਬਣਾਈ ਬੈਠੇ ਆ। ਮੈਂ ਵੀ ਠੀਕ ਹੀ ਆ, ਮੰਤਰੀ ਬਣ ਗਿਆ ਜਾ ਕੇ, ਕੋਈ ਐਸੀ ਗੱਲ ਤਾਂ ਨਹੀਂ ਹੈ, ਠੀਕ ਹੈ, ਇੱਕ ਪਿੰਡ ਦੇ ਸਕੂਲ ਚੋਂ ਪੜ੍ਹ ਕੇ। ਸੋ ਪਹਿਲਾਂ ਡਾਕਟਰ ਬਣੇ, ਚਾਲੀ ਸਾਲ ਡਾਕਟਰੀ ਕੀਤੀ, ਹਜ਼ਾਰਾਂ ਬੰਦਿਆਂ ਦੇ ਆਪਰੇਸ਼ਨ ਕੀਤੇ, ਲੱਖਾਂ ਬੂਟੇ ਲਗਾਏ, ਦਰਖਤ ਵੀ, ਮਤਲਬ I love growing trees, not planting trees but growing trees. ਮਤਲਬ there is a difference between the two. So similarly ਤੁਸੀਂ universities can lead by example. ਤੇ ਅਹ, ਇਹਨਾਂ ਨੇ ਦੱਸਿਆ ਵੀ ਸਾਡੇ ਤੁਹਾਡੇ ਕੋਲੋਂ ਸਵਾ ਕਰੋੜ ਕਮਾਉਣ ਵਾਲੇ ਜੰਮੇ ਆ, ਤੇ ਆਈ ਵੁੱਡ ਸੇ ਕਿ ਇਹਦੇ ਵਿੱਚੋਂ ਅਹ, ਬਹੁਤ ਸਾਰੇ ਸਾਇੰਟਿਸਟ, ਬਹੁਤ ਸਾਰੇ leaders in the medical field, in political field and all fields and uh, services, ਬਹੁਤ ਸਾਰੇ ਲੀਡਰਸ ਇਮਰਜ ਹੋਣਗੇ। ਮਨੀ is alright, ਮਤਲਬ money is one component, ਮਤਲਬ ਜਿਹਦੇ ਪਿੱਛੇ ਦੁਨੀਆ ਭੱਜਦੀ ਆ, ਜਿਹੜੀ ਲੋਕਾਂ ਨੂੰ ਪਾਗਲ ਵੀ ਕਰ ਦਿੰਦੀ ਆ, ਬਟ ਇਹਦੇ ਚੋਂ there will be more laudable achievements of this university. ਤੇ ਤੁਸੀਂ ਸਾਰੇ ਮਿਲ ਕੇ ਜਿਹੜੇ ਬੱਚੇ ਹੈਗੇ ਆ, so you spread this light ਕਿ ਐਚ ਆਈ ਵੀ ਏਡਸ ਤੋਂ ਬਚਿਆ ਜਾ ਸਕਦਾ। ਔਰ ਇਸ ਵੇਲੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਆਈ ਵੁੱਡ ਸੇ ਕਿ ਅਹ, ਸਾਡੇ ਅਹ, ਬਹੁਤ ਸਾਰੇ ਬੰਦੇ ਨਹੀਂ ਚਾਹੁੰਦੇ ਕਿ ਜਿਹੜਾ ਪੰਜਾਬ ਹੈ ਬਹੁਤ ਅੱਗੇ ਲੰਘੇ ਇਹ। ਅਹ, ਜੇ ਮੈਂ ਗੱਲ ਕਰਾਂ, ਪਾਕਿਸਤਾਨ ਤੋਂ ਆਉਂਦੀ ਹੈ ਸਾਡੀ ਜ਼ਿਆਦਾ ਜਿਹੜੀ ਸਪਲਾਈ ਆਉਂਦੀ ਆ, ਔਰ ਸਾਡੇ ਕੋਲ ਸਪਲਾਈ ਜਿਹੜੀ ਆਉਂਦੀ ਆ, ਉਹ ਇੱਕ ਪਾਸੇ ਗੋਲਡਨ ਕ੍ਰੀਸੈਂਟ ਹੈ, ਇੱਕ ਪਾਸੇ ਗੋਲਡਨ ਟ੍ਰਾਇੰਗਲ ਹੈ, ਇੱਕ ਪਾਸੇ ਤੇ ਤੁਹਾਡੇ ਈਰਾਨ, ਅਫਗਾਨਿਸਤਾਨ, ਪਾਕਿਸਤਾਨ ਔਰ ਦੂਜੇ ਪਾਸੇ ਤੁਹਾਡੇ ਅਹ, ਬਰਮਾ, ਲਿਓਸ ਤੇ ਇੱਕ ਦਾ ਹੋਰ ਅਹ, ਜਿਹੜੇ ਬਰਮੂਡਾ ਟ੍ਰਾਇੰਗਲ ਉਹਨੂੰ ਕਹਿੰਦੇ ਆ। ਉਹ ਅਹ, ਇਹਨਾਂ ਦੇ ਵਿੱਚ ਜਿਹੜੀ ਅਹ, ਤਕਰੀਬਨ ਤਕਰੀਬਨ ਜਿਹੜੀ ਹੈਗੀ ਆ, ਉਹ ਨੱਬੇ ਪਰਸੈਂਟ ਤੋਂ ਜ਼ਿਆਦਾ ਓਪੀਅਮ ਤੇ ਨਾ ਜਿਹੜਾ ਚਿੱਟਾ ਹੈ, ਇਹਨਾਂ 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 ਛੇ ਕੰਟਰੀਜ਼ ਚ ਹੁੰਦਾ ਹੈਗਾ। ਤੇ ਸਾਡੇ ਬਾਰਡਰ ਦੇ ਨਾਲ ਜਿਹੜਾ ਹੈਗਾ ਹੋਸਟਾਈਲ, ਉਹ ਉਹਦੇ ਨਾਲ ਇਸ਼ੂ ਇਹ ਹੈਗਾ ਕਿ ਜਿੰਨੀ ਹੈਰੋਇਨ ਸਾਰੇ ਇੰਡੀਆ 'ਚ ਬਾਕੀ ਦੇ ਸਟੇਟਸ ਨਹੀਂ ਆਉਂਦੀ, ਉਹਦੇ ਚੋਂ ਕੱਲੀ ਤੋਂ ਉਸ ਤੋਂ ਜ਼ਿਆਦਾ ਪੰਜਾਬ 'ਚ ਆ ਰਹੀ ਆ, ਡਰੋਨਸ ਰਾਹੀਂ ਆ ਰਹੀ ਆ, technology is being used. So our youth is being targeted, you are the target. ਉਹ ਇਹੀ ਹੁੰਦਾ ਸੀ ਪਹਿਲਾਂ ਵੀ, ਜਿਹੜਾ ਹੁੰਦਾ ਸੀਗਾ ਕਿ ਜੇ ਆਪਣੇ ਜਿਹੜਾ ਤੁਹਾਡੇ ਕੋਲ ਪਿੰਡ ਦਾ ਹੋਵੇ ਕੋਈ, ਉਸ ਤੋਂ ਬਦਲਾ ਲੈਣਾ ਹੋਵੇ ਤਾਂ ਕਹਿੰਦੇ ਸੀ ਉਹਦੇ ਮੁੰਡੇ ਨੂੰ ਡੋਡੇ ਪੀਣ ਲਾ ਦਿਓ। ਤੇ ਅੱਜ ਕੱਲ੍ਹ ਹੈਗਾ ਵੀ ਪੰਜਾਬੀਆਂ ਨੂੰ ਚਿੱਟੇ ਤੇ ਲਾ ਦਿਓ ਜਿਨ੍ਹਾਂ ਨੂੰ ਲਾ ਸਕਦੇ ਹੋ। ਇਹਦੇ ਚ ਆਪਣੇ ਦੇਸ਼ ਦੇ ਵਿੱਚ ਵੀ ਦੁਸ਼ਮਣ ਹੈਗੇ ਆ, ਦੇਸ਼ ਤੋਂ ਬਾਹਰ ਵੀ ਦੁਸ਼ਮਣ ਹੈਗੇ ਆ। So you have to be aware.
ਸਾਨੂੰ ਟਾਰਗੇਟ ਕੀਤਾ ਜਾ ਰਿਹਾ। It's a kind of opium war we are facing and a very hostile environment. ਚਾਹੇ ਗੱਲ ਭਾਖੜੇ ਦੇ ਪਾਣੀ ਦੀ ਹੋਵੇ, that water belongs to you, whether ਗੱਲ ਪੰਜਾਬ ਯੂਨੀਵਰਸਿਟੀ ਦੀ ਹੋਵੇ, ਗੱਲ ਚੰਡੀਗੜ੍ਹ ਦੀ ਹੋਵੇ, Chandigarh is also belong it also belong to you. And similarly ਜੋ ਹੋਰ ਹੋਰ ਵੀ ਜਿਹੜਾ ਹੈਗਾ, ਚਾਹੇ ਸਾਡੇ ਫਲੱਡਸ ਆਏ ਆ, ਸਾਡੇ ਪੰਜਾਬੀਆਂ ਨੇ ਇੱਕ ਦੂਜੇ ਦੀ ਮਦਦ ਕੀਤੀ ਆ, ਗਵਰਨਮੈਂਟ ਉਹਦੇ 'ਚ ਵੀ ਵਿਤਕਰਾ ਕਰੇ ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਵਿਤਕਰੇ ਕਰੇ। ਸੋ it's better ਕਿ ਅਸੀਂ ਆਪਣੇ ਆਪ ਨੂੰ ਇੰਨਾ ਸਟਰੋਂਗ ਕਰ ਲਈਏ ਕਿ ਉਹਨਾਂ ਨੂੰ ਵੀ ਆਪਣੇ ਬਹੁਤ ਸਾਰੇ ਫੈਸਲੇ ਵਾਪਸ ਲੈਣੇ ਪਏ ਆ। ਕੁਝ ਕਿਸਾਨਾਂ ਨੇ ਕਰਾਏ ਆ, ਕੁਝ ਸਟੂਡੈਂਟਸ ਨੇ ਕਰਾਏ ਆ। So we should be aware. ਤੁਹਾਨੂੰ ਪਤਾ ਹੋਣਾ ਚਾਹੀਦਾ, ਜਿਵੇਂ ਮੈਂ ਪਹਿਲਾਂ ਜਿੱਥੋਂ ਮੈਂ ਸ਼ੁਰੂਆਤ ਕੀਤਾ ਸੀਗਾ, I hope you remember my words. ਤੁਸੀਂ ਹਰ ਰੋਜ਼ ਅਖਬਾਰ ਪੜ੍ਹੋਗੇ, ਸੋਸ਼ਲ ਮੀਡੀਆ ਨੂੰ ਆਪਣੀ ਨੌਲੇਜ ਨੂੰ ਅਪਗ੍ਰੇਡ ਕਰਨ ਲਈ ਅਬਾਊਟ the environment, ਜਿਹੜੀਆਂ ਕੋਈ ਇੰਟਰਨੈਸ਼ਨਲ ਇਵੈਂਟਸ ਹੋ ਰਹੀਆਂ particularly related to youth, environment, ਉਹਦੇ ਬਾਰੇ ਤੁਸੀਂ ਆਪਣੇ ਆਪ ਨੂੰ ਅਪਡੇਟਡ ਰੱਖੋਗੇ। ਤੇ ਜੇ ਆਪਾਂ ਇਹ ਕਰਦੇ ਹੈਗੇ ਆ ਤਾਂ ਅਸੀਂ ਜਿਹੜੀ ਹੈਗੀਆਂ ਜਿੰਨੀਆਂ ਵੀ ਸਾਡੀਆਂ ਦੁਸ਼ਵਾਰੀਆਂ ਹੈਗੀਆਂ, ਅਸੀਂ ਬਹੁਤ ਸਾਰੀਆਂ ਦੁਸ਼ਵਾਰੀਆਂ ਨੂੰ ਓਵਰਕਮ ਕਰਕੇ ਇੱਥੇ ਪਹੁੰਚੇ ਹਾਂ। ਔਰ ਜਿੰਨੀ ਵਰਲਡ ਦੀ ਹਿਸਟਰੀ ਵੀ ਆ, ਬੜੀਆਂ ਬਿਮਾਰੀਆਂ ਆਈਆਂ। ਤੁਹਾਡੇ ਤੋਂ ਪਹਿਲਾਂ ਜਦੋਂ ਅਸੀਂ ਸਟੂਡੈਂਟ ਸੀਗੇ, ਉਸ ਵੇਲੇ ਸਮਾਲ ਪੌਕਸ ਹੁੰਦੀ ਸੀ, ਮਤਲਬ ਨਾ, ਉਹਦੇ ਨਾਲ ਬਹੁਤ ਸਾਰੇ ਬੰਦੇ ਮਰਦੇ ਹੁੰਦੇ ਸੀ, ਪਲੇਗ ਹੁੰਦੀ ਸੀ, ਕੋਲਰਾ ਹੁੰਦਾ ਸੀਗਾ, ਉਹਨਾਂ ਨੂੰ ਅਸੀਂ ਓਵਰਕਮ ਕੀਤਾ। ਹੋਰ ਬੜੇ ਮਹਾਮਾਰੀਆਂ ਫੈਲੀਆਂ, ਅਕਾਲ ਪੈਂਦਾ ਹੁੰਦਾ ਸੀ। When I was small, when I was student, Bengal famine was very famous ਕਿ ਉੱਥੇ ਹਜ਼ਾਰਾਂ ਬੰਦੇ, ਲੱਖਾਂ ਮਰ ਗਏ ਸੀ। ਉਹਦੇ ਵਿੱਚ ਵੀ ਪੰਜਾਬ ਨੇ ਜਿਹੜਾ ਸੀਗਾ ਉਹ ਕੰਟਰੀ ਨੂੰ ਸਫੀਸ਼ੀਐਂਟ ਕੀਤਾ। ਪੰਜਾਬ ਦੀ ਕੰਟਰੀਬਿਊਸ਼ਨ ਬਹੁਤ ਵੱਡੀ ਹੈ, ਚਾਹੇ ਫਰੀਡਮ ਸਟਰਗਲ ਹੋਵੇ, ਚਾਹੇ ਫਰੀਡਮ ਫਰੋਮ ਹੰਗਰ ਹੋਵੇ, ਉਹਦੇ ਵਿੱਚ ਪੰਜਾਬ ਨੇ ਹਮੇਸ਼ਾ ਦੇਸ਼ ਨੂੰ ਜਿਹੜਾ ਹੈਗਾ ਉਹ ਮਾਣ ਮੱਤੇ ਵਾਲੀ ਜਿਹੜੀ ਹੈਗੀ ਆ ਕੰਮ ਕੀਤਾ ਔਰ ਉਹਨਾਂ ਦੀ ਉਹਨਾਂ ਦੀ ਮਦਦ ਕੀਤੀ ਹੈ। ਬਟ ਅਨਫੋਰਚੂਨੇਟਲੀ ਜਿਹੜਾ ਬਾਕੀ ਦਾ ਨੈਸ਼ਨਲ ਲੀਡਰਸ਼ਿਪ ਆ, ਉਹਨਾਂ ਨੇ ਉਹਦਾ ਕਦੇ ਮਾਣ ਨਹੀਂ ਰੱਖਿਆ। ਬਟ ਸਾਡੇ ਯੂਥ ਨੇ ਹਮੇਸ਼ਾ ਰੱਖਿਆ, ਪੰਜਾਬੀਆਂ ਨੇ ਰੱਖਿਆ। ਪੰਜਾਬੀ ਜਿੱਥੇ ਵੀ ਹੈਗੇ ਆ ਦੁਨੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਵੀ ਔਰ ਆਸਟ੍ਰੇਲੀਆ, ਜਿੱਥੇ ਵੀ ਤੁਸੀਂ ਗੱਲ ਕਰੋਗੇ, ਸਾਰੇ ਇੰਗਲੈਂਡ, ਸਾਰੇ ਸੁਪਰ ਹਿੱਟ ਹੈ ਪੰਜਾਬੀ। ਪੰਜਾਬੀ ਪੰਜਾਬ 'ਚ ਫੇਲ ਸੀਗੇ, ਬਟ ਆਵਰ ਸਾਡੀ ਪ੍ਰੈਜ਼ੈਂਟ ਗਵਰਨਮੈਂਟ, bhagwant mann ਜੀ ਔਰ ਸਾਡੀ ਜਿੰਨੀ ਵੀ ਸਰਕਾਰ ਹੈ, ਵੀ ਆਰ ਕਮਿਟਡ, ਕਿਉਂਕਿ ਸਾਡੀ ਜਿਹੜੀ ਪਾਰਟੀ ਆ ਉਹਦਾ ਮੇਨ ਫੋਕਸ ਹੈਗਾ education, health, employment and giving services to the people. ਇਹ ਇੱਕ ਨਵੀਂ ਕਿਸਮ ਦੀ ਸੋਚ ਸੀਗੀ। That's why I joined this party. ਪਹਿਲਾਂ ਮੈਨੂੰ ਕਦੇ ਨਹੀਂ ਲੱਗਿਆ ਕਿ ਮੈਂ ਪਾਰਟੀ ਕੋ ਜੁਆਇਨ ਕਰ ਸਕਦਾ ਜਾਂ ਔਰ can make a meaningful contribution. ਸਾਡੇ ਘੱਟੋ ਘੱਟ ਬਾਰਾਂ ਡਾਕਟਰ ਹੈਗੇ ਆ ਸਾਡੀ ਕੈਬਨਿਟ ਦੇ ਵਿੱਚ, ਵਕੀਲ ਹੈਗੇ ਆ, ਮਤਲਬ ਟੀਚਰਸ ਹੈਗੇ ਆ, ਜਰਨਲਿਸਟ ਹੈਗੇ ਆ। So this is a party with a difference, we think differently. ਔਰ ਇਹ ਪਹਿਲੀ ਗਵਰਨਮੈਂਟ ਆ ਜਿਹੜੀ ਲੋਕਾਂ ਨੂੰ ਇੰਪਲੋਇਮੈਂਟ ਦੇ ਰਹੀ ਆ ਐਂਡ ਜਿੰਨੇ ਵੀ ਤੁਹਾਡੇ ਪੈਰਾਮੈਡਿਕਸ ਹੈਗੇ ਆ। So I have a good news for you, ਸ਼ਾਇਦ ਬਾਰਾ ਜੀ ਵੀ ਇੰਟਰਸਟਡ ਹੋਣਗੇ, ਗੁਰਵਿੰਦਰ ਜੀ, seven new medical colleges are coming up. There will be a lot of jobs for you. So ਇਹਦੇ ਨਾਲ ਨਾਲ ਅਸੀਂ ਗੇਨਫੁਲ ਇੰਪਲੋਇਮੈਂਟ ਵੀ ਤੁਹਾਨੂੰ ਦੇਵਾਂਗੇ। So we are trying to create jobs for you. So let's work together for H I V AIDS free Punjab, uh, Punjab free from drugs. So you are the stakeholders, you are the partners in it. Thank you very much for
ਕੀ ਬਾਤ ਹੈ! Thank you so much, sir. ਤੁਹਾਡੇ ਸ਼ਬਦ।